ਠੀਕ ਆ, ਨਾਲੇ ਤੈਨੂੰ ਵਧਾਈਆਂ ਬਾਈ, ਤੁਸੀਂ ਲੇਜ਼ਰ ਕਰਾ ਲਿਆਂਦਾ, ਪਾਰਟੀ ਉਹਦੀ।
ਠੀਕ ਆ। ਠੀਕ ਆ। ਪਾਲਟੀ ਹੀਰੇ ਨੂੰ ਦਊਂਗਾ।
ਹੀਰੇ ਨੂੰ? ਮੈਨੂੰ?
ਤੈਨੂੰ ਹੀ।
ਮੈਂ ਤੇਰਾ ਦੋਸਤ ਨਹੀਂ ਹੈਗਾ?
ਉਹ ਤੇਰਾ ਨਾਂ ਵੀ ਤਾਂ ਹੀਰਾ ਹੀ ਆ। ਉਹਦਾ ਨਾਮ ਵੀ ਹੀਰਾ ਹੈ, ਇਹਦਾ ਨਾਮ ਵੀ, ਤੇਰਾ ਨਾਮ ਵੀ ਆ।
ਮੇਰੇ ਤੈਨੂੰ ਕਿਹਨੇ ਦੱਸਿਆ ਵੀ ਹੀਰਾ ਹੈ?
ਯਾਰ ਤੈਨੂੰ ਹੀਰਾ ਹੀਰਾ ਕਹਿ ਕੇ ਬੁਲਾਉਂਦੇ ਆ। ਹੀਰਾ ਉਰੇ ਆ।
ਅੱਛਾ।
ਉੱਥੇ ਮੈਂ ਵੀ ਤਾਂ ਹੁੰਦਾ ਏ।
ਹੈ?
ਉੱਥੇ ਮੈਂ ਮੈਂ ਵੀ ਤਾਂ ਹੁੰਦਾ ਏ। ਫਿਰ ਤੂੰ ਆਪਣੀ ਸਕੂਟਰੀ ਨੂੰ ਤੇ ਸਕੂਟਰੀ ਨੂੰ ਤਾਂ ਹੀਰਾ ਏ।
ਉਹ ਅੱਛਾ, ਤੂੰ ਸੁਣ ਲੈਂਦਾ।
ਆਹੀ ਕੁਛ ਹੁੰਦਾ ਹੁਣ।
ਕੋਈ ਦੇਖ ਹੁਣ ਤੂੰ ਐਂ ਦੇਖ ਲੈ ਕਿਤੇ ਤੱਗੀ, ਮੈਂ ਤੈਨੂੰ ਮਾੜੀ ਮੋਟੀ ਦਿਖਦੀ ਆ।
ਜਮਾ ਵੀ ਨੀ।
ਪਹਿਲੇ ਦਿਨ ਦਾ ਮੁੰਡੇ ਦਾ ਕੰਮ ਆ ਇਹ
ਹੁਣ ਤਾਂ ਰੋਜ਼ ਰੋਜ਼ ਫਰਕ ਹੀ ਪੈਣਾ।
ਡੇਲੀ ਦਾ।
ਹਾਂ।
ਬਾਕੀ ਉਦਣ ਇਹ ਜਿੱਦਣ ਅਸੀਂ ਆਏ ਤੇ ਕਰਨ ਆਪਣੇ ਪਿੰਡ ਦੇ ਮੁੰਡੇ ਦਾ ਹੀ ਕਰਕੇ ਗਏ ਤੇ ਇਹ ਪਹਿਲਾਂ ਆਪਣੇ ਕਰਿਆ ਤਾਂ ਫਿਰ ਮੈਂ ਉਰੇ ਆਪਣੇ ਮੈਂ ਮਾੜਾ ਜਿਹਾ ਸਿਖਾਤਾ ਤੈਨੂੰ ਖੇਤ 'ਚ।
ਹੂੰ। ਹੂੰ। ਹਾਂ ਹਾਂ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਬਾਕੀ ਮਹਿਫਲਾਂ ਲੱਗੀਆਂ ਮੈਂ ਮੋਟਰ ਪਰ। ਕਿਆ ਹਾਲ ਆ ਅੱਜ ਵੀਰ? ਹਾਂ ਕਿਵੇਂ ਆ?
ਕਾਲ ਜੀ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਭਾਜੀ।
ਵਧਾਈਆਂ ਬਾਈ ਪਨੀਰੀ ਦੀਆਂ, ਬੀਜਣ ਲੱਗੇ ਅੱਜ।
ਤੈਨੂੰ ਵੀ ਬਾਈ ਲੇਜ਼ਰ ਮਾਰਿਆ ਤਾਂ ਉਦੋਂ ਦੇਖ ਪਨੀਰ ਦੀ ਕਿਆਰੀ 'ਚ ਇੱਕ ਨੰਬਰ ਆਇਆ, ਇੱਕ ਸਾਰ ਪਾਣੀ ਖੜਾ ਦੇਖ ਲੈ।
ਦੱਸੋ ਫਿਰ। ਤੇਰਾ ਭਾਈ ਚਾਚੇ ਚਾਚੇ ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਉਹ ਵੀ ਪਾਸ ਉੱਧਰ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਆ ਤੇਰਾ?
ਵਧੀਆ
ਆਪਣਾ ਬੰਦਾ ਪਾਸ ਹੋ ਗਿਆ ਪੇਪਰਾਂ 'ਚ।
ਵਧੀਆ।
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭਾਈ ਅੱਛਾ ਉਰੇ ਆਹੋ ਕੱਲ ਨੂੰ ਮਾਰਦੇ।
ਕੱਲ ਨੂੰ ਮਾਰਨਾ ਬਾਈ ਤੇ ਮਾਰਨਾ ਉੱਥੇ। ਉਹ ਹੁਣ ਫੋਨ ਕਰ ਦਿੰਦਾ ਮੈਂ ਕੱਲ ਨੂੰ ਮਾਰੂੰਗਾ ਯਾਰ।
ਹੁਣ ਪੜਦਾਇ ਜੀ ਵੀ ਬਹੁਤ ਹੋਈ ਵੀ ਆ,
ਮੈਂ ਹੁਣ ਉਰੇ ਬਾਈ ਟਾਈਮ ਹੈ
ਹਾਜਰੇ ਵਧੀਆ ਬੰਦਾ ਨੇਰੇ ਜੇ ਉਹ ਛੇ ਵਜੇ ਲੱਗ ਜਾਵੇ, ਦਸ ਵਜੇ ਖੜਾ ਦੇ ਹੈ ਕਿ ਨਹੀਂ?
ਪੜਦਾਇ ਹੋਈ ਵੀ ਆ। ਸਵੇਰੇ ਸਾਜਰੇ ਲਾ ਜੀ ਆਰਾਮ ਗੱਲ, ਸਭ ਤੇ ਵਧੀਆ ਉਹ ਟਾਈਮ ਵਧੀਆ।
ਹਾਂ,
ਆਹ ਟਾਈਮ ਤਾਂ ਯਾਰ ਗਰਮੈਸ਼ ਹੀ ਬਹੁਤ ਹੁੰਦੀ ਆ।
ਛੇ ਵਜੇ ਲਾ ਦਿੰਦਾ ਮੈਂ ਜਾ ਕੇ।
ਨਾ ਨਾ ਇਹ ਕਿੱਥੇ ਨਾਲੇ ਹੁਣ ਕੀਲਾ ਖਾਣਾ ਫਿਰ ਫਾਇਦਾ ਨਹੀਂ, ਪੂਰਾ ਨਹੀਂ ਹੋਣਾ ਉਹਦਾ, ਉਹਦੇ
ਹਾਂ
ਆਓ ਫਿਰ ਕਣਕ ਚੜੀ ਜਾਂਦੀ ਉੱਪਰ, ਦਿਖਦਾ ਨਹੀਂ ਕੁਝ ਵੀ।
ਪੂਰਾ ਸਾਰਾ ਹੋ ਜੂਗਾ।
ਖੜਨੀ ਆ, ਹਵਾ ਚੱਲਣੀ ਚਾਹੀਦੀ ਆ। ਗਰਦ ਖੜ ਗਈ ਨਾ ਰੇਂਜ ਟੁੱਟਦੀ ਆ ਫਿਰ।
ਸਵੇਰੇ ਤੇ ਗਰਦ ਵੀ ਘੱਟ ਉੱਡਦੀ ਆ ਸਾਜਰੇ।
ਫਿਰ ਮੈਂ ਉਹ ਮੁੰਡੇ ਨੂੰ ਵੀ ਭਾਈ ਪੁੱਛਿਆ ਜਿਹਦਾ ਕਰਕੇ ਆਇਆ ਤਾਂ ਇਹ ਭਾਊ ਨਾ ਬੁੱਢੇ ਭੋਰੇ। ਮੈਂ ਹਾਂ ਭਾਈ ਦੱਸ ਦੇ ਕਮੀ ਪੇਸ਼ੀ ਕੋਈ। ਕਹਿੰਦਾ ਨਾ ਬਾਈ ਹੈ ਹੀ ਨਹੀਂ ਕੋਈ, ਮਤਲਬ ਹੀ ਨਹੀਂ। ਫਿਰ ਮੈਂ ਸਵੇਰੇ ਉਹਨੂੰ ਕਰਿਆ ਮੁੰਡੇ ਨੂੰ, ਉਹ ਕਹਿੰਦਾ ਬਾਈ ਇੱਕ ਨੰਬਰ ਪਾਣੀ ਖੜਾ, ਇੱਕ ਖੂੰਜੇ ਤੇ ਖੂੰਜਾ ਐਨ ਮਿਲਦਾ ਕਹਿੰਦਾ।
ਕਿਹੜਾ ਕਿਹੜਾ
ਮਲਾਇਆ ਗਿਆ
ਮੈਂ ਕਿਹਾ ਜਿਹੜਾ ਆਪਾਂ ਉਦਣ ਨਹੀਂ ਮਾਰ ਕੇ ਆਏ ਕਮਾਲ ਪਰ।
ਅੱਛਾ ਅੱਛਾ
ਹੂੰ ਪਾਣੀ ਵਾਲੀ ਤਾਂ ਧੁੱਕੀ ਕੱਢ ਛੱਡੀ ਮੁੰਡੇ ਨੇ।
ਲੈ ਫੜੋ।
ਇਹ
ਉਹ ਫਿਰ ਮੈਂ ਮੈਂ ਤੈਨੂੰ ਕਹਿਣਾ ਹੀ ਨਹੀਂ ਮੇਰਾ ਯਾਰ, ਚਲਾਉਂਦੇ ਨੂੰ ਕਿੰਨਾ ਟਾਈਮ ਹੋ ਗਿਆ ਟਰੈਕਟਰ, ਉਹ ਤਾਂ ਇੱਕ ਵਾਰ ਪਤਾ ਲੱਗ ਜਾਵੇ ਬਸ ਆ ਕੁਛ ਆ।
ਪਲਾਉ ਵੱਜਣੇ ਵਾਲੇ ਸਾਰੀ ਜ਼ਮੀਨ 'ਚ।
ਤੈਨੂੰ ਮੈਂ ਪਹਿਲਾਂ ਹੀ ਕਿਹਾ ਤਾ ਯਾਰ ਵੀ ਬਸ
ਅਸੀਂ ਤਾਂ ਸੁਹਾਗੇ ਨਾਲ ਲੇਜ਼ਰ ਕਰ ਦਿੰਦੇ ਆ, ਇਹ ਤਾਂ ਫੇਰ ਲੇਜ਼ਰ ਕਰਾਏ
ਹੁਣ ਤੇਰਾ ਉੱਕਣੀ ਯਾਰ। ਹੁਣ ਮੈਂ ਤੈਨੂੰ ਦੱਸਦਾ ਹੱਚ ਵੀਰ, ਜਿੰਨਾ ਤੈਨੂੰ ਸਿਖਾਉਣਾ ਤਾਂ ਉਹ ਮੈਂ ਸਿਖਾਤਾ।
ਬਸ। ਇਹਦੇ ਬਾਅਦ ਤਾਂ ਲੇਜ਼ਰ
ਇੱਕ ਤੈਨੂੰ ਸਾਈਡਾਂ ਵਾਲੀ ਚੀਜ਼ ਦੱਸ ਦੇਣੀ, ਉਹਦੇ ਬਾਅਦ ਤਾਂ ਤੇਰਾ ਆਪਣਾ ਤਜਰਬਾ।
ਪੂੰਜੇ ਵਾਲੀ
ਇੱਕ ਖੂੰਜੇ ਦੱਸ ਦੇਣੇ, ਉਹ ਤੈਨੂੰ ਦੱਸਿਆ ਤਾਂ ਉਹਦਾ ਠੀਕ ਆ, ਉਹ ਵੀ ਸੌਖਾ ਹੀ ਕੰਮ ਆ
ਪੂੰਜੇ ਸਾਰੇ ਤੇਰੇ ਯਾਰ ਲਾ ਕੇ ਆਇਆ ਉੱਥੇ, ਉਹ ਤਾਂ ਪਤਾ ਲੱਗ ਗਿਆ। ਮੈਂ ਉਹ ਮੈਨੂੰ ਉਹਦਾ ਘੱਟ ਵੱਧ ਦਾ ਹੀ ਤਾਂ ਚੱਕਰ ਆ। ਮੈਨੂੰ ਐ ਤਾਂ ਮੈਂ ਸਾਲਾ ਰੇਂਜ ਛੱਡ ਦੂੰਗਾ, ਫੜੂੰਗਾ ਕਿਵੇਂ। ਹੁਣ ਤਾਂ ਉਦਾਂ ਦੱਸਤੇ ਮੈਨੂੰ ਪਤਾ ਲੱਗ ਗਿਆ ਬਸ।
ਨਾ ਥੱਲੇ ਕਰੇ ਤੇ
ਹੁਣ ਖੁੰਝੇ ਖਾਂਜੇ ਐ ਲਾ ਕੇ ਆਉਂਦਾ ਬੈਕ ਮੈਂ।
ਉਹ ਸਾਰਾ ਠੀਕ ਆ। ਜਿਹੜਾ ਨਾ ਇੱਕ ਹੁਣ ਸਾਈਡ ਰਹਿ ਜਾਂਦੀ ਆ, ਆਈ ਨਹੀਂ ਖੇਤਦੀ ਹੁੰਦੀ ਚਾਚੇ ਸਾਈਡ, ਉਹ ਤੈਨੂੰ ਦੱਸਣੀ ਆ ਬਸ।
ਹੂੰ
ਬਾਕੀ ਤਾਂ ਮੇਰੇ ਵੱਲੋਂ ਓਕੇ ਰਿਪੋਰਟ ਆ। ਤੇ ਹੁਣ ਬਾਈ ਇਹਦੇ ਬਾਅਦ ਤੇਰਾ ਤਾਂ ਆਪਣਾ ਤਜਰਬਾ, ਜਿੱਕਣਾ ਸਿੱਖੂਗਾ ਸਿੱਖੀ ਜਾ, ਠੀਕ ਨਹੀਂ ਚਾਚੇ?
ਨਾ ਠੀਕ ਆ, ਸਿੱਖ ਲਿਆ ਹੁਣ ਕਿਆ ਹੈ,
ਹੁਣ ਤੈਨੂੰ ਜਿੱਕਣਾ
ਹੁਣ ਤਾਂ ਆਉਂਦਾ ਮੈਨੂੰ।
ਪਹਿਲਾਂ ਪਹਿਲਾਂ ਹੀ ਹੁੰਦਾ।
ਉਹ ਨਹੀਂ ਵੀ ਆਪਣੇ ਤਜਰਬੇ ਨਾਲ ਹੁਣ ਜੋ ਮਰਜ਼ੀ ਕਰੀ ਜਾ ਬੰਦੇ ਨਾ ਆਪਣੇ।
ਆਹੋ, ਮਿੱਟੀ ਗਿੱਲੀ ਪਾ, ਮਿੱਟੀ ਗਿੱਲੀ
ਆ ਗਿੱਲੀ ਉੱਪਰ ਪਾ ਕੇ ਉੱਤੇ
ਐ ਜੇ ਬਲਟਾਵੇਂ ਮਾਰੋ, ਟਾਈਟ ਹੋਇਆ ਵਾ ਖੇਤ ਜਿਆਦਾ
ਸਾਰੇ ਖੇਤ ਏਦਾਂ ਪਲਟਾਵੇਂ ਮਾਰਨੇ ਆ।
ਬਹੁਤ ਟਾਈਟ ਆ ਸਾਲਾ।
ਹੁਣ ਤਾਂ, ਪਰ ਲੇਜ਼ਰ ਕਰਦਾ ਕਿ ਜਾਂ ਮਰਜੀ ਮਾਰਦੀ ਐ।
ਸਾਰੀ ਮਿੱਟੀ ਕਾਹਨੂੰ ਪਾਉਂਦਾ, ਫਿਰ ਤੋ ਨਹੀਂ ਹੁੰਦਾ ਯਾਰ ਇਹ।
ਦੇਖੀ ਤੂੰ ਹੁਣ ਸੋ ਜਾਣਾ ਮੈਂ ਨਾ।
ਲੈ, ਘੱਟ ਮਿੱਟੀ ਪਾ ਕੇ ਤੋਈ ਜਾਂਦਾ।
ਲੈ
ਕਿਹੜਾ ਬੀਜ ਬੀਜਿਆ?
ਬੀਜ ਨਾ ਪੁੱਛ,
ਬੀਜਾਂ ਤਾਂ ਇਹਨੂੰ ਪਤਾ ਜਿਹੜਾ ਬੀਜੇ ਆ।
ਹਾਂ,
ਬੀਜ ਦਾ ਭੈਣ ਚੋ ਬਹੁਤ ਮਹਿੰਗੇ ਆ।
ਮੈਨੂੰ ਤਾਂ ਯਾਰ ਦੋ ਮਿਲੇ ਆ।
ਤੂੰ ਐਂ ਸਮਝ ਲੈ ਵੀ ਜੇ ਪੰਦਰਾਂ ਕਿੱਲੇ ਲਾਏ ਤਾਂ ਚੌਦਾਂ ਹੀ ਰਹਿ ਜਾਣੇ।
ਹਾਂ,
ਕਿੱਲੇ ਦਾ ਤਾਂ ਬੀਜ ਪੈ ਲੈ ਲਿਆ ਸੀ।
ਇੰਨਾ ਮਹਿੰਗੇ।
ਹੂੰ ਬਲੈਕ ਚੱਲਦੀ ਬੀਜਾਂ ਦੀ ਵੀ, ਭੈਣ ਚੋ ਜ਼ਿਮੀਂਦਾਰ ਕਿੱਥੇ ਕਿੱਥੇ ਮਰੀ ਜਾਵੇ।
ਚੱਲ ਆਹ ਉਹ ਤਾਂ ਹੈ ਹੀ ਆ।
ਹੋ ਜਾ ਬਸ ਲੈਣਾ ਪੈਣਾ ਏ।
ਮੈਨੂੰ ਮਿਲ ਮੈਂ ਦੋ ਤਿੰਨ ਜਗ੍ਹਾ ਪੁੱਛ ਕੇ ਆਇਆ, ਜਿਹੜਾ ਉਹ ਦਸ ਆ ਸੁਪਰੀਮ ਇੱਕ ਸੌ ਦਸ,
ਬਸ ਬਸ, ਉਹ ਡੰਡੇ ਹੋ ਜਾਣੇ ਉਹ ਰਹਿਣ।
ਉਹ ਸਾਰੇ ਹੀ ਕਹਿੰਦੇ ਆ, ਕਹਿੰਦੇ ਬਾਈ ਦੇਣ ਨੂੰ ਦੇ ਦਿੰਨੇ ਬੀਜ ਵੀ, ਸਾਡੀ ਗਾਰੰਟੀ ਕੋਈ ਨਹੀਂ, ਬੀਜ ਵੀ ਇੰਨਾ ਮਹਿੰਗਾ।
ਉਹੀ ਤਾਂ ਪੰਗਾ ਏ ਨਾ।
ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਜਿਹੜਾ ਪਹਿਲਾਂ ਲਾਏ ਪਏ, ਮੈਂ ਇੱਕ ਸੌ ਇਕੱਤੀ ਲਿਆ ਆ, ਇੱਕ ਮੇਰੇ ਕੋਲ ਛੱਬੀ ਦਾ ਪਿਆ ਤਾ,
ਉਹ ਬਾਈ ਜਦ ਬਲੀ ਬੀਜ ਬਲੇ ਬਲੈਕ ਹੋਣ ਲੱਗ ਗਿਆ ਨਾ, ਉਦੋਂ ਕੋਈ ਪਤਾ ਨਹੀਂ ਬੀਜ ਅਸਲੀ ਹੈ ਕਿ ਨਕਲੀ ਹੈ।
ਕੋਈ ਫਾਇਦਾ ਫਿਰ ਲੈ ਲਓ ਹੀ ਨਾ ਯਾਰ ਚਾਚੇ, ਫਿਰ ਆਪਾਂ ਵੀ ਕਾਹਨੂੰ ਰਿਸਕ ਲੈਣਾ। ਤਾਂ ਕਰਕੇ ਫਿਰ ਹੁਣ ਕਿਆ ਦੇਖ ਲਾ ਦੇਖ ਲਾ। ਬਾਕੀ ਬਾਈ ਆਹ ਲੇਜ਼ਰ ਕਰਿਆ ਤਾਂ ਉਦਣ ਇਹ ਕਹੀ ਗਏ, ਕਹਿੰਦੇ ਸਾਨੂੰ ਹਜੇ ਲੱਗਦੀ ਕਸਰ ਮਾੜੀ ਮੋਟੀ, ਪਰ ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ। ਕਰਿਆ ਵਲੇ ਦੇ ਬਾਅਦ ਪਾਣੀ ਉਹ ਛੱਡਿਆ ਹੁਣ, ਓਕੇ ਦੀ ਰਿਪੋਰਟ ਆ ਨਾ। ਬਾਕੀ ਸਾਰੇ ਉੱਧਰ ਬੈਠੇ ਆ, ਆਪਾਂ ਨੇ ਵੀ ਗੰਨੇ ਨੂੰ ਅੱਜ ਪਾਣੀ ਲਾ ਛੱਡਿਆ। ਤੇ ਪਨੀਰੀ ਦਾ ਬੀਜ ਲਿਆਂਦਾ ਇਹ ਦੋ, ਇੱਕ ਆਪਾਂ ਨੇ ਇੱਕ ਸੌ ਇਕੱਤੀ ਲਿਆਂਦਾ ਤੇ ਇੱਕ ਆਪਾਂ ਨੇ ਲਿਆਂਦਾ ਛੱਬੀ ਦਾ, ਇੱਕ ਪੰਦਰਾਂ ਸੌ ਨੌ ਆਪਣੇ ਕੋਲ। ਚਾਚਾ ਛਿੱਟਾ ਪਹਿਲਾਂ ਹੀ ਦੇ ਦਿੱਤਾ। ਠੀਕ ਆ, ਛਿੱਟਾ ਪਹਿਲਾਂ ਹੀ ਦੇ ਕੇ ਸੁੱਕੇ ਜਿਹੇ ਫੇਰ। ਬਾਕੀ ਇੱਧਰ ਦੇ ਪਾਣੀ ਚੱਲ ਰਿਹਾ ਗੱਬੇ ਜਿਹੇ ਨੂੰ ਬੀਜਤੀ ਦੀ ਖੇਤ ਦੇ। ਤੇ ਇੱਕ ਤੁਹਾਨੂੰ ਉੱਧਰ ਨਿਗਾਹ ਮਰਾ ਕੇ ਲਿਆਉਣਾ, ਮੈਂ ਉੱਧਰ ਨੂੰ ਜਾਣਾ ਹੈਗਾ। ਤੇ ਹੱਛ ਵੀ ਨੇ ਲੇਜ਼ਰ ਕਰਿਆ ਤਾਂ ਪਾਣੀ ਛੱਡਿਆ ਪਿਆ, ਦੇਖ ਕੇ ਆਉਣੇ ਉੱਥੇ ਵੀ ਆਪਾਂ। ਲਓ ਜੀ, ਆਹ ਮੁੰਡੇ ਨੇ ਬਾਈ ਖੇਤ ਕਰਿਆ ਤਾਂ ਪਹਿਲੇ ਦਿਨ। ਹਾਂ ਦਲਵੀਰ,
ਸਤਿ ਸ਼੍ਰੀ ਅਕਾਲ ਜੀ। ਮੈਂ ਵਧੀਆ ਹੈ ਨਾ, ਆਹੀ ਕੁਛ ਹੁੰਦਾ ਹੁਣ।
ਕੋਈ ਦੇਖ ਹੁਣ ਤੂੰ ਐਂ ਦੇਖ ਲੈ ਕਿਤੇ ਤੱਗੀ ਮੈਂ ਤੈਨੂੰ ਮਾੜੀ ਮੋਟੀ ਦਿਖਦੀ ਆ।
ਜਮਾ ਵੀ ਨੀ।
ਪਹਿਲੇ ਦਿਨ ਦਾ ਮੁੰਡੇ ਦਾ ਕੰਮ ਆ ਇਹ
ਹੁਣ ਤਾਂ ਰੋਜ਼ ਰੋਜ਼ ਫਰਕ ਹੀ ਪੈਣਾ।
ਡੇਲੀ ਦਾ।
ਹਾਂ।
ਬਾਕੀ ਉਦਣ ਇਹ ਜਿੱਦਣ ਅਸੀਂ ਆਏ ਤੇ ਕਰਨਾ ਆਪਣੇ ਪਿੰਡ ਦੇ ਮੁੰਡੇ ਦਾ ਹੀ ਕਰਕੇ ਗਏ ਤੇ ਇਹ ਪਹਿਲਾਂ ਆਪਣੇ ਕਰਿਆ ਤਾਂ ਫਿਰ ਮੈਂ ਉਰੇ ਆਪਣੇ ਮੈਂ ਮਾੜਾ ਜਿਹਾ ਸਿਖਾਤਾ ਤੈਨੂੰ ਖੇਤ 'ਚ, ਬਾ ਉਹਦੇ ਬਾਅਦ ਉਰੇ ਛੱਡਤਾ ਮੈਂ।
ਹੂੰ ਹੂੰ। ਹਾਂ ਹਾਂ ਹਾਂ।
ਮੈਂ ਕਿਹਾ ਹੁਣ ਤੂੰ ਕਰੀ ਜਾ ਜੋ ਮਰਜ਼ੀ ਕਰ, ਪੁੱਠਾ ਸਿੱਧਾ ਜਿੱਕਣਾ ਤੈਨੂੰ ਕਰਨਾ।
ਹੂੰ ਹੂੰ।
ਇੱਕ ਵਾਰੀ ਦੱਸਤਾ ਇਹਨੂੰ, ਮੈਂ ਚਲੇ ਗਿਆ। ਮੈਂ ਕਿਹਾ ਨਹੀਂ ਇਹਨੇ ਆਲਸੀ ਹੋ ਜਾਣਾ, ਇਹਨੇ ਮੈਨੂੰ ਕਹੀ ਜਾਂਦਾ ਤਾ।
ਨਾ ਇੱਕਣਾ ਨਹੀਂ ਸਿੱਖ ਹੁੰਦਾ।
ਪਰ ਆਏ ਆ ਆਹ ਸਾਈਡ ਤੇ ਸਾਰੀ ਤੇ ਆਹ ਮਿੱਟੀ ਭਰੀ ਆ ਉਰੇ, ਡੂੰਘਾ ਬਹੁਤ ਆ, ਕਿਉਂਕਿ ਆ ਚੋਈ ਲੰਘਦੀ ਆ ਉਰੇ ਤੇ ਸਾਰਾ ਹੀ ਹਿਲਾ ਦਿੰਦਾ।
ਹੂੰ ਹੂੰ। ਆਹ ਹਿਲਾ ਦਿੰਦਾ ਖੇਤ ਉਹ। ਹੂੰ, ਆਦੇ ਆਦੇ ਜਿੱਥੇ ਟੋਆ ਚੋਈ ਉਹ ਹੈ।
ਹਾਂ ਇਹ ਚੋਈ ਆ ਇੱਥੇ ਹੁਣ ਵੀ ਹੈਗਾ, ਇਹ ਲੇਲੀ ਜੀ ਬਣੀ ਵੀ।
ਇੱਥੇ ਬਾਈ ਲੰਘ ਕੇ ਉਹ ਬੰਮੇ ਦੇ ਖੇਤਾਂ ਚ ਨੂੰ ਜਾਂਦਾ ਇਹ ਪਾਣੀ,
ਹਾਂ ਇਹ ਸਾਰਾ ਹੀ ਪਿੰਡ ਅੱਗੇ ਨੂੰ ਕਰੀ ਮਾੜੀ।
ਕਮਾਲਪੁਰ ਤੇ ਆਉਂਦਾ ਇਹ।
ਹੂੰ ਤੇ ਬਾਕੀ ਤੁਸੀਂ ਬਾਈ ਖੂੰਜੇ ਤੇ ਖੂੰਜਾ ਚੈੱਕ ਕਰ ਲਓ ਮੁੰਡੇ ਦਾ, ਕੋਈ ਤੱਗੀ ਨਹੀਂ ਦਿਖਦੀ ਹੈਗੀ।
ਵਧੀਆ ਐ ਆਉਂਦਾ ਹੁੰਦਾ ਕੋਈ ਚੀਜ਼ ਬੰਦਾ ਸਿੱਖ ਕੇ ਥੋੜੀ ਆਉਂਦਾ।
ਯਾਰ ਆਉਣ ਦੀ ਗੱਲ ਨਹੀਂ ਦਲਵੀਰ, ਪਹਿਲੇ ਦਿਨ ਚ ਬੰਦੇ ਨੇ ਇੰਨਾ ਵਧੀਆ ਕਰਤਾ ਕੰਮ, ਇਹਦੇ ਉੱਪਰ ਨੂੰ ਹੋਰ ਕਿਆ ਚਾਹੀਦਾ। ਆਹੀ ਤਾਂ ਜ਼ੀਰੋ ਏ ਆ।
ਹੂੰ। ਹੋਰ।
ਮੈਨੂੰ ਉਦਣੇ ਕਹਿ ਤਾ ਮੈਂ ਬਾਈ ਮੇਰੇ ਵੱਲੋਂ ਖੁੱਲੀ ਛੁੱਟੀ, ਜਿੱਥੇ ਮਰਜ਼ੀ ਜਾ, ਹੁਣ ਟੈਨਸ਼ਨ ਨਹੀਂ ਕੋਈ ਕੰਮ ਦੀ, ਕੰਮ ਤੇਰਾ ਓਕੇ ਦੀ ਰਿਪੋਰਟ ਆ।
ਹੂੰ। ਬਿਲਕੁਲ।
ਬਾਕੀ ਬਈ ਹੁਣ ਇੱਧਰ ਗੇੜਾ ਮਾਰਨਾ ਹੈ। ਮੁੰਡਾ ਕਹਿੰਦਾ ਤਾਂ, ਕਹਿੰਦਾ ਇੱਕ ਵਾਰੀ ਆਪ ਵੀ ਦੇਖ ਜੀ ਬਾਈ, ਕਹਿੰਦਾ ਮੇਰੇ ਨੂੰ ਤਾਂ ਪੂਰੀ ਤਸੱਲੀ ਹੋ ਗਈ ਕਹਿੰਦਾ ਕੰਮ ਦੀ।
ਠੀਕ ਆ ਹੁਣ, ਹੋਰ ਕਿਆ ਹੁੰਦਾ ਬਸ।
ਹਾਂ
ਚਾਰ ਚਾਰ ਉਂਗਲ ਪਾਣੀ ਸਾਰੇ ਖੜ ਜਾਣਾ।
ਯਾਰ ਮੇਨ ਪਤਾ ਕਿਆ ਹੈ, ਮਾੜਾ ਮੋਟਾ ਗੱਬੇ ਰਹਿ ਜਾਵੇ ਕੋਈ ਚੱਕਰ ਨਹੀਂ ਹੈਗਾ।
ਹਾਂ।
ਸਾਈਡਾਂ ਦੇਖ ਤੂੰ, ਸਾਈਡਾਂ ਪਰ ਨਹੀਂ ਉੱਚੀ ਨੀਵੀਂ ਹੁੰਦੀ, ਸਾਈਡਾਂ ਸਾਰੀਆਂ ਚਾਰੇ ਬਰਾਬਰ ਦਿਖਦੀਆਂ ਹਨ।
ਹੂੰ ਹੂੰ ਵਧੀਆ ਪਹਿਰੇ ਦਿੰਦਾ ਨਾਲੇ ਕੰਮ ਉਹਦਾ, ਉਹ ਕਿਹੜਾ ਪੱਕਾ ਹੋਆ।
ਤੇ ਬਾਕੀ ਬਾਈ ਹੁਣ ਤਾਂ ਪੱਕਾ ਹੀ ਆ ਯਾਰ, ਪਹਿਲੇ ਦਿਨੇ ਪੱਕਾ ਹੋ ਗਿਆ।
ਹੂੰ।
ਮੈਂ ਤਾਂ ਉਦਣੇ ਛੁੱਟੀ ਦੇ ਦਿੱਤੀ, ਤਾਂ ਹੀ ਤਾਂ ਮੈਂ ਉੱਥੇ ਭੇਜਿਆ ਤਾਂ ਭਾਅ ਨਾ ਬੁੱਢੇ ਭੋਰੇ, ਉੱਥੇ ਵੀ ਕਰਕੇ ਆਇਆ।
ਉੱਥੇ ਵੀ ਕਰਿਆ ਆ। ਹੂੰ
ਮੈਂ ਗਿਆ ਨਹੀਂ ਹੈਗਾ, ਇਹ ਮੈਨੂੰ ਫੋਨ ਕਰੀ ਜਾਵੇ, ਕਹਿੰਦਾ ਆ ਜਾ ਆ ਜਾ, ਮੈਂ ਲੇਟ ਗਿਆ।
ਹੂੰ।
ਮੈਂ ਕਿਹਾ ਤੂੰ ਇਹਨੂੰ ਫਿੱਟ ਕਰਨ ਦੇ ਇੱਕ ਵਾਰੀ, ਫਿਰ ਮੈਂ ਕਹਿੰਦਾ ਮੇਰੇ ਪਰੇ ਹੋ ਜਾਣਾ ਵੀ ਇਹ ਫਿੱਟ ਕਰਕੇ ਦਊਂਗਾ ਮੈਨੂੰ, ਉਹ ਕਰੂੰਗਾ।
ਹਾਂ ਹਾਂ, ਆਪੇ ਕਰਨ ਦੇ। ਹਾਂ ਹਾਂ।
ਇਹਨੇ ਫਿੱਟ ਫੁੱਟ ਆਪੇ ਕਰ ਲਿਆ ਸਾਰਾ ਕੁਛ। ਬਾ ਫਿਰ ਜਾ ਕੇ ਮੇਰੇ ਜਾਂਦੇ ਨੂੰ ਲੱਗਿਆ ਹੋਇਆ ਤਾਂ ਪੱਧਰਾ ਕਰਤਾ ਤਾ ਇਹਨੇ, ਪਾੜ ਪਾਤੀ ਦੀ ਦੋਹਰ ਕਰਨ ਲੱਗਿਆ ਤਾਂ ਮਾੜਾ ਮੋਟੇ ਕਮੀ ਪੇਸ਼ੀ ਹੋਰ ਦੱਸਿਆ ਆ, ਚੱਲ ਪਾਰ ਆ ਕੰਮ।
ਬਸ ਲੱਗ ਗਿਆ ਤਾਂ। ਹਾਂ। ਬਸ। ਹੂੰ।
ਫੇਰ ਨਹੀਂ ਮੈਂ ਗਿਆ ਸਾਰਾ ਦਿਨ ਕੋਲ।
ਉਹ ਆਏ ਆ ਨਾ, ਹੁਣ ਇੱਕ ਵਾਰ ਤਾਂ ਹਰੇਕ ਚੀਜ਼ ਦੱਸਣੀ ਪੈਂਦੀ ਆ।
ਹੂੰ ਚੱਲ ਹੁਣ ਸਿੱਖਿਆ ਪਿਆ, ਮਾਰ ਨਹੀਂ ਖਾਊਂਗਾ ਕਿਤੇ ਵੀ ਹੁਣ, ਨਾਲੇ ਆਪਣੇ ਵੀ ਆ ਉਹ।
ਨਿਕਲ ਜਾਣਾ ਬਥੇਰੇ ਆ ਹੁਣ ਖੇਤ ਆਪਣੇ ਕੋਲ, ਚੱਲੀ ਜਾਊਗਾ। ਹਾਂ
ਹੁਣ ਤਾਂ ਲੋੜੇ ਨਹੀਂ, ਸਿੱਖ ਗਿਆ ਬਾਈ, ਓਕੇ ਦੀ ਰਿਪੋਰਟ ਆ ਬਾਈ। ਜੇ ਕਿਸੇ ਨੇ ਕਰਾਉਣਾ ਹੋਇਆ ਨੇੜੇ ਤੇੜੇ ਤਾਂ ਜ਼ਰੂਰ ਸੰਪਰਕ ਕਰ ਲਿਓ ਮੁੰਡੇ ਨੇ।
ਹਾਂ। ਦਸ ਪੰਦਰਾਂ ਵੀਹ ਕਿਲੋਮੀਟਰ ਵੀ ਚੱਲੂਗਾ, ਪਰ ਆਏ ਹੋਵੇ ਮੇਰਾ ਵੀ ਪੰਜ ਚਾਰ ਕਿੱਲੇ ਹੋਵੇ, ਹੈਨਾ।
ਹਾਂ, ਵੀਹ ਪੰਦਰਾਂ ਵੀਹ ਕਿਲੋਮੀਟਰ ਇਕੱਠਾ, ਹਾਂ ਦੂਰ ਪੰਜ ਚਾਰ ਕਿੱਲੇ ਹੋਣ, ਚੱਲ ਨੇੜੇ ਤੇੜੇ ਤਾਂ ਕਿਲੋਮੀਟਰ ਦੋ ਤਿੰਨ ਕਿਲੋਮੀਟਰ ਤੱਕ ਦੋ ਕਿੱਲੇ ਵੀ ਚੱਲ ਜਾਂਦੇ ਆ, ਫਿਰ ਤਾਂ ਕੋਈ ਰੌਲਾ ਨਹੀਂ ਹੈ ਨਾ।
ਹਾਂ ਹਾਂ।
ਬਾਕੀ ਚਲੋ ਠੀਕ ਆ ਜੀ, ਚੱਲਦੇ ਆ।
ਚਲੋ ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ ਗੁਰਿੰਦਰ,
ਸਤਿ ਸ੍ਰੀ ਅਕਾਲ ਜੀ।
ਕਿਆ ਹਾਲ ਆ?
ਤੇ ਅ,
ਆ ਜਾ ਹੀਰੇ ਨੂੰ ਤਾਂ ਮਿਲਣਾ। ਇਹ ਅੱਠਵਾਂ ਨੰਬਰ ਕਰਕੇ ਆਇਆ ਹੀਰਾ, ਤੈਨੂੰ ਪਤਾ?
ਹਾਂ।
ਹੋ ਤੈਨੂੰ ਪਤਾ ਹੈ? ਕਿਵੇਂ ਪਤਾ ਤੈਨੂੰ? ਤਾਂ ਵੀਡੀਓ ਦੇਖੀ ਤੀ ਹੀਰੇ ਦੀ ਦੌੜਾਂ ਵਾਲੀ, ਦਿਖਾਈ ਨਹੀਂ ਤੈਨੂੰ?
ਨਹੀਂ। ਨਹੀਂ।
ਚੱਲ ਕੋਈ ਨਾ, ਫਿਰ ਮੈਂ ਤੇਰੇ ਪਾਪਾ ਨੂੰ ਕਹੂੰਗਾ ਤੈਨੂੰ ਦਿਖਾ ਦੂੰਗਾ, ਠੀਕ ਆ?
ਠੀਕ ਆ।
ਬਹੁਤ ਸੋਹਣਾ ਭੱਜਣ ਲੱਗ ਗਿਆ ਇਹ, ਬਹੁਤ ਤੇਜ਼।
ਠੀਕ ਆ।
ਠੀਕ ਆ, ਮੈਂ ਤੈਨੂੰ ਵਧਾਈਆਂ ਬਾਈ, ਤੁਸੀਂ ਲੇਜ਼ਰ ਕਰਾ ਲਿਆਂਦਾ, ਪਾਰਟੀ ਉਹਦੀ
ਠੀਕ ਆ। ਠੀਕ ਆ। ਪਾਲਟੀ ਹੀਰੇ ਨੂੰ ਦਊਂਗਾ।
ਹੀਰੇ ਨੂੰ। ਮੈਨੂੰ
ਤੈਨੂੰ ਹੀ।
ਮੈਂ ਤੇਰਾ ਦੋਸਤ ਨਹੀਂ ਹੈਗਾ?
ਉਹ ਤੇਰਾ ਨਾਂ ਵੀ ਤਾਂ ਹੀਰਾ ਹੀ ਆ। ਉਹਦਾ ਨਾਮ ਵੀ ਹੀਰਾ ਹੈ, ਇਹਦਾ ਨਾਮ ਵੀ, ਤੇਰਾ ਨਾਮ ਵੀ ਆ।
ਮੇਰੇ ਤੈਨੂੰ ਕਿਹਨੇ ਦੱਸਿਆ ਵੀ ਹੀਰਾ ਹੈ?
ਯਾਰ ਤੈਨੂੰ ਹੀਰਾ ਹੀਰਾ ਕਹਿ ਕੇ ਬੁਲਾਉਂਦੇ ਆ, ਹੀਰਾ ਉਰੇ ਆ।
ਅੱਛਾ
ਉੱਥੇ ਮੈਂ ਵੀ ਤਾਂ ਹੁੰਦਾ ਏ।
ਹੈ
ਉੱਥੇ ਮੈਂ ਮੈਂ ਵੀ ਤਾਂ ਹੁੰਦਾ ਏ। ਫਿਰ ਤੂੰ ਆਪਣੀ ਸਕੂਟਰੀ ਨੂੰ ਤੇ ਸਕੂਟਰੀ ਨੂੰ ਤਾਂ ਹੀਰਾ ਕਹਿੰਦਾ ਏ।
ਉਹ ਅੱਛਾ, ਤੂੰ ਸੁਣ ਲੈਂਦਾ। ਅੱਛਾ, ਮੈਂ ਜਾਂ ਥਾਪੀ ਦੇ ਕੇ ਭਜਾਉਣਾ ਹੁੰਦਾ ਵੀ ਚੱਲ ਹੀਰਿਆ। ਠੀਕ ਆ, ਤਾਂ ਮੇਰਾ ਨਾਂ ਹੀਰਾ ਰੱਖਤਾ ਵੀ ਅੱਜ ਤੇ ਹੀਰਾ ਚਾਚੂ ਕਹੇ ਕਰਨਾ ਹੈ ਮੈਨੂੰ, ਹੈ ਕਿ ਹੀਰਾ ਚਾਚੂ। ਚੱਲ ਠੀਕ ਆ, ਤੇ ਹੁਣ ਪਾਰਟੀ ਕਰ ਦੇਣੀ ਆ ਤੂੰ? ਪਾਰਟੀ ਦੱਸ ਮੈਨੂੰ ਪੱਕਾ?
ਕੱਲ ਨੂੰ ਦਊਂਗਾ। ਹਾਂ।
ਦੇਖ ਲੈ ਕੱਲ ਮੁੱਕਰ ਨਾ ਜਾਈਂ। ਮੈਂ ਨਹੀਂ ਹੀਰੇ ਨੂੰ ਕਹਿ ਦੇਣਾ ਵੀ ਦੋਸਤੀ ਤੋੜ ਦੇ ਤੈਨੂੰ, ਠੀਕ ਆ?
ਠੀਕ ਆ। ਠੀਕ ਆ। ਆਊਗਾ ਕੱਲ।
ਪੱਕਾ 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 ਪ੍ਰੋਮਿਸ।
ਪੱਕਾ। ਪੱਕਾ ਬੁਲਾ ਲੈ।
ਬਸ ਠੀਕ ਹੋ ਗਿਆ।
ਪਰ ਇੱਕ ਗੱਲ ਯਾਦ ਰੱਖੀ।
ਕਿਆ ਜੀ?
ਇਹ ਮੈਂ ਪਾਲਟੀ ਦੇ ਕੇ ਘਰ ਨੂੰ ਚਲੇ ਜਾਣਾ ਮੈਂ।
ਕਾਹਤੇ?
ਪਾਲਟੀ ਦੇ ਪਾਲਟੀ ਉਹ ਦੇਣੀ ਆ ਨਾ, ਪਾਲਟੀ ਉਹ ਦੇਣੀ ਆ।
ਹੂੰ ਨਹੀਂ, ਤੂੰ ਮੇਰਾ ਆੜੀ ਆ, ਤੂੰ ਮੇਰੇ ਕੋਲ ਵੀ ਖੇਲ ਖੂਲ ਕੇ ਜਾਈਂ ਫਿਰ।
ਠੀਕ ਆ।
ਮੈਂ ਕੱਲ੍ਹ ਨੂੰ ਕੰਮ ਨਹੀਂ ਕਰੂੰਗਾ ਕੋਈ ਵੀ, ਆਪਾਂ ਖੇਲੂਗੇ।
ਠੀਕ ਆ।
ਠੀਕ ਆ, ਸ਼ਾਮ ਨੂੰ ਆ ਜੀ।
ਠੀਕ ਆ, ਕੱਲ ਨੂੰ ਮੈਂ ਆਪਣੇ ਖਿਡੌਣੇ ਵੀ ਲੈ ਕੇ ਆਉਂਗਾ।
ਹਾਂ, ਲੈ ਆਈ ਜਿਹੜੇ ਲਿਆਉਣੇ ਖਿਡੌਣੇ। ਠੀਕ ਆ ਨਾਲ
ਮੇਰੇ ਕੋਲ ਖਿਡੌਣੇ ਬਹੁਤ ਆ ਪਏ ਆ।
ਬਸ ਠੀਕ ਆ, ਆਪਾਂ ਉਹਦੇ ਨਾਲ ਖੇਲੂਗੇ। ਠੀਕ ਆ। ਬਾਕੀ ਬਈ ਹੀਰੇ ਨੂੰ ਹੀਰਾ ਹੀ ਕਹੀ ਜਾ ਹੋ ਰਿਹਾ, ਗੁਰਿੰਦਰ ਨੂੰ ਵਧਾਈਆਂ ਤੁਸੀਂ ਵੀ ਦੇ ਦਿਓ। ਇੰਨੇ ਜਣਿਆਂ ਨੇ ਦਿੱਤੀਆਂ, ਕਹਿੰਦਾ ਗੁਰਿੰਦਰ ਨੂੰ, ਉਹਦੇ ਪਾਪਾ ਨੂੰ ਇੰਨੀਆਂ ਇੰਨੀਆਂ ਵਧਾਈਆਂ, ਦਾਦੂ ਨੂੰ ਵੀ ਕਰਾ ਲਿਆਂਦਾ ਨਵਾਂ। ਤੇਰੇ ਪਾਪਾ ਨੂੰ ਸਿਖਾ ਕੇ ਨਹੀਂ ਦਿੱਤਾ ਯਾਰ, ਉਹ ਤਾਂ ਬਹੁਤ ਸੋਹਣਾ ਚਲਾਉਣ ਲੱਗ ਗਿਆ ਉਹ ਤਾਂ।
ਤੂੰ ਸਿਖਾਇਆ।
ਤੈਨੂੰ ਕਿਹਨੇ ਕਿਹਾ? ਮੈਂ ਨਹੀਂ ਸਿਖਾਇਆ, ਮੈਨੂੰ ਤਾਂ ਆਉਂਦਾ ਹੀ ਨਹੀਂ ਹੈਗਾ। ਹੋ
ਬਸ ਮੈਨੂੰ ਇੱਕ ਚੀਜ਼ ਆਉਂਦੀ ਆ, ਬਟਨ ਲਾਉਣੇ।
ਕਿਆ ਬਤਨ ਮੈਨੂੰ ਤਾਂ ਆਉਂਦਾ ਨਹੀਂ ਹੈਗਾ ਕਰਾ।
ਮੈਨੂੰ ਅਤੇ ਉਹ ਤੇਰੇ ਕੋਲ ਪਹਿਲਾਂ ਹੈ ਨਹੀਂ ਤਾਂ।
ਹੋ ਉਹ ਯਾਰ ਮੇਰੇ ਕੋ ਕਿੱਥੇ ਤੱਕ ਗੁਰਿੰਦਰ, ਤੈਂ ਕਾ ਦੇਖ ਲਿਆ ਮੇਰੇ ਕੋ ਕਰਾ?
ਉਹ ਜਦੋਂ ਦੇਖਿਓ ਨਹੀਂ ਤਾਂ ਤੂੰ।
ਯਾਰ ਮੈਂ ਤਾਂ ਉਹ ਮੇਰੇ ਕੋਲ ਟਰੈਕਟਰ ਆ ਖੜਾ, ਕਰਾ ਕਿੱਥੇ ਆ?
ਆਹਾ, ਉਹ ਕੜਾ ਕੜਾ ਤੇਰਾ ਮਾਮ ਤੇਰਾ ਮਾਮਾ ਲੈ ਗਿਆ ਕੜਾ।
ਅੱਛਾ, ਉਹ ਲੈ ਗਏ ਹੈਂ ਫਿਰ। ਠੀਕ ਆ,
ਤੇਰੇ ਕੋਲ ਹੈਗਾ ਤਾਂ।
ਤਾਂ ਦੇਖਿਆ ਹੈ ਯਾਰ, ਮੈਂ ਤਾਂ ਤੇਰੇ ਪਾਪੇ ਕੋਲ ਜਾਂਦਾ ਹੁੰਦਾ ਵੀ ਮੈਨੂੰ ਸਿਖਾ ਦੇ ਕਰਾ, ਉਹ ਸਿਖਾਉਂਦਾ ਹੀ ਨਹੀਂ ਮੈਨੂੰ।
ਉਹ ਤੂੰ ਕਿਉਂ ਸਿਖਾਉਂਦਾ ਨਹੀਂ ਹੈਗਾ?
ਹਾਂ ਸਿਖਾਉਂਦਾ ਨਹੀਂ ਯਾਰ, ਕਹਿ ਦੀ ਉਹਨੂੰ ਕਿ ਸਾਹਿਬ ਚਾਚੂ ਨੂੰ ਵੀ ਕਰਾ ਸਿਖਾ ਦੇ ਚਲਾਉਣਾ।
ਉਹ ਤੂੰ ਉਹਨੂੰ ਸਿਖਾਊਂਗਾ।
ਕਾਹ ਤੇ? ਉਹ ਵੱਡਾ ਕੌਣ ਆ?
ਉਹ ਤੇਰੇ ਕੋਲ ਪਹਿਲਾਂ ਹੁੰਦਾ।
ਤੇਰੇ ਪਾਪਾ ਨਹੀਂ ਵੱਡਾ? ਵੱਡਾ ਕੌਣ ਆ ਪਹਿਲਾਂ ਇਹ ਦੱਸ।
ਆਹਾ, ਤੂੰ ਆ।
ਹਾਂ ਨਹੀਂ, ਤੇਰੇ ਪਾਪਾ ਵੱਡਾ, ਫਿਰ ਉਹ ਮੈਨੂੰ ਸਿਖਾਊਂਗਾ।
ਹਾਂ,
ਵੱਡੇ ਬੰਦੇ ਨੂੰ ਪਹਿਲਾਂ ਆਉਂਦਾ ਹੁੰਦਾ ਚੀਜ਼।
ਪਰ ਪਹਿਲਾਂ ਤੂੰ ਸਿਖਾਈ ਉਹ ਤੇ ਬਾਅਦ ਤੈਨੂੰ ਸਿਖਾਊਗਾ ਉਹ।
ਚੱਲ ਠੀਕ ਆ, ਤੇਰੇ ਪਾਪਾ ਨੂੰ ਕਰਾ ਸਿਖਾਤਾ ਮੈਂ ਹੁਣ ਹੈ ਨਾ।
ਦੇਗਾ
ਠੀਕ ਆ, ਇੱਕ ਉਹ ਪਾਰਟੀ ਹੋ ਗਈ, ਤੇਰੇ ਬਾਅਦ ਪਾਰਟੀ ਕਿੰਨੀਆਂ ਹੋ ਗਈਆਂ?
ਛੇ
ਛੇ ਪਾਰਟੀਆਂ ਕਰਨੀਆਂ। ਚੱਲੀਏ ਫਿਰ ਕੋਈ ਖਾਣ ਪੀਣ ਅੱਜ?
ਛੇ ਕੱਲ ਨੂੰ ਚੱਲੂਗੇ।
ਕਾਹਤੇ ਅੱਜ ਕਿਆ ਏ?
ਫਿਰ ਕੱਲ ਨੂੰ ਹੀਰੇ ਨੂੰ ਵੀ ਤਾਂ ਲੈ ਕੇ ਜਾਉਂਗੇ।
ਅੱਛਾ, ਹੀਰੇ ਨੂੰ ਵੀ ਉੱਥੇ ਢਾਬੇ ਪਰ ਲੈ ਚੱਲੂਗੇ, ਉੱਥੇ ਰੋਟੀ ਪਾਣੀ ਖਿਲਾ ਲਿਆਉਂਗੇ।
ਹਾਂ ਹਾਂ
ਠੀਕ ਆ, ਉੱਥੇ ਹੀ ਖਿਲਾ ਲਿਆਉਂਗੇ।
ਹਾਂ।
ਇਹ ਪਨੀਰ ਖਾਂਦਾ ਜ਼ਿਆਦਾ।
ਪਨੀਰ
ਹਾਂ, ਪਨੀਰ ਦੀ ਸਬਜ਼ੀ।
ਪਨੀਰ ਦੀ ਸਬਜ਼ੀ ਲਿਆਉਂਗੇ।
ਹਾਂ, ਉੱਥੇ ਲੈ ਕੇ ਉੱਥੇ ਜਾਣਾ। ਤੂੰ ਹੀਰੇ ਪਰ ਬਹਿ ਗਿਆ ਜੀ, ਮੈਂ ਟਰੈਕਟਰ 'ਤੇ ਚੱਲੂੰਗਾ।
ਹਾਂ,
ਆਪਾਂ ਦੋਵਾਂ ਨੇ ਪਾਰਟੀ ਕਰਕੇ ਆ ਜਾਣਾ।
ਠੀਕ ਆ।
ਠੀਕ ਆ, ਚੱਲ ਫਿਰ ਚੱਲੀਏ ਹੁਣ।
ਠੀਕ ਆ।
ਮੈਂ ਵੀ ਹੁਣ ਖੇਤ ਬਾਇਆ, ਮੈਂ ਤੈਨੂੰ ਛੱਡਿਆ ਮੈਂ ਕਰਾਂ।
ਨਹੀਂ, ਮੈਂ ਕੱਲ ਨੂੰ ਆਪਣੀ ਬਾਈਕ ਸਵਾਰ ਕੇ ਰੱਖੂੰਗਾ, ਉਹਦੇ ਬਾਅਦ ਜਾਉਂਗੇ ਆਪਾਂ।
ਚੱਲ ਠੀਕ ਆ ਫਿਰ, ਜਵਾਨ ਪੱਕਾ। ਉਹ ਮੇਰੇ ਕੋਲ ਵੀ ਤੀ, ਮੈਂ ਵੇਚਤੀ ਯਾਰ ਉਹੋ ਜੀ ਬਾਈਕ,
ਠੀਕ ਆ। ਉਹ ਜੀ ਆ ਉਹ ਮੇਰੀ ਖਰਾਬ ਹੋਈ ਪ- ਉਹ ਖਰਾਬ ਹੋਈ ਪਈ ਆ, ਪਾਪਾ ਨੇ ਕੱਲ ਨੂੰ ਉਹਨੂੰ ਠੀਕ ਕਰਵਾਉਂਗਾ।
ਸੇਮ ਉਹੀ ਜੀ ਉਹ। ਚੱਲ ਹਾਂ ਇਹ ਕਰ ਲਈ ਫਿਰ, ਨਹੀਂ ਤੂੰ ਉਰੇ ਲੈ, ਮੈਂ ਠੀਕ ਕਰ ਦੂੰਗਾ
ਉਹ ਪਲਾ ਉਹ ਪਲਾਸਟਿਕ ਦੀ ਬਣੀ ਵੀ ਆ, ਉਹਦੇ ਉੱਪਰ ਜ- ਬੜਾ ਬੰਦਾ ਵੀ ਬੈਠ ਜੂਗਾ।
ਤੈਨੂੰ। ਤੈਨੂੰ ਯਾਦ ਹੈ ਤੂੰ ਛੋਟਾ ਜਿਹਾ ਹੁੰਦਾ ਮੇਰੇ ਵਾਲੇ ਮੋਟਰਸਾਈਕਲ ਬਹਿ ਕੇ ਰੇਸਾਂ ਮਾਰੇ ਕਰਦਾ ਤਾ ਜਦ?
ਹਾਂ, ਸਕੂਲ ਮਾ ਸਕੂਲ ਤੇ ਜ਼ਿਆਦਾ ਹੁੰਦੇ ਹੁੰਦੀ ਆ।
ਹੈਂ? ਹਾਂ, ਸਾਰਾ ਯਾਦ ਆ ਮੁੰਡੇ ਨੂੰ। ਇਹ ਮੇਰਾ ਸਭ ਤੋਂ ਪੱਕਾ ਦੋਸਤ ਹੀ ਹੀਰੇ। ਹੀਰਾ ਕਿ ਤੂੰ ਆ?
ਮੈਂ।
ਹਾਂ, ਗੁਰਿੰਦਰ ਸਾਡਾ ਸਭ ਤੋਂ ਪੱਕਾ ਦੋਸਤ। ਚੱਲੀਏ ਫਿਰ ਆਪਾਂ ਹੁਣ, ਮੈਂ ਵੀ ਖੇਤ ਵਾਹ ਕੇ ਆਉਣੇ, ਮੈਂ ਤੈਨੂੰ ਤਾਰਿਆ ਮੈਂ ਘਰਾਂ।
ਠੀਕ ਆ, ਚੱਲ।
ਚੱਲੀਏ ਕੱਲ੍ਹ ਨੂੰ ਆ ਜੀ ਪੱਕਾ। ਦੇਖੋ ਬਾਕੀ ਬਾਈ ਪਰਨਾ ਕਿੰਨਾ ਸੋਹਣਾ ਲੱਗਦਾ ਸਾਡੇ ਗੁਰਿੰਦਰ ਤੇ।
ਠੀਕ ਆ, ਫਿਰ ਕੱਲ ਨੂੰ।
ਤੂੰ ਪਰਨਾ ਐਂ ਬੰਨ ਕੇ ਰੱਖੇਗਾ, ਹਲਕਾ ਜਿਹਾ ਬੰਨਿਆ ਹੋਵੇ ਨਾ, ਟਾਈਟ ਤਾਂ ਨਹੀਂ, ਐਂ ਬੰਨੇ ਕਰਨਾ, ਠੀਕ ਆ?
ਨਹੀਂ,
ਡੇਲੀ ਸੋਹਣਾ ਬਹੁਤ ਲੱਗਦਾ, ਠੀਕ ਆ?
ਠੀਕ ਆ,
ਹਾਂ, ਸਕੂਲ ਨੂੰ ਵੀ ਪਰਨਾ ਹੀ ਬੰਨ ਜਿਆ ਕਰੀ।
ਠੀਕ ਆ।
ਹਾਂ,
ਬਈ ਇੱਕ ਫੋਟੋ ਲਗਵਾਉਣਾ ਤੂੰ ਭੁੱਲ ਗਿਆ ਬਾਂਫੜ ਪਾ, ਤੇ ਇੱਕ ਫੋਟੋ ਤੋਂ ਲਗਵਾਉਣਾ ਭੁੱਲ ਗਿਆ ਬਾਂਫੜ ਫਾ।
ਕਿਆ ਕਰਾਉਣਾ? ਕਿਹੜੀ ਕਿਹੜੀ ਲਾਉਣੀ ਆ? ਤੇ
ਲੜਾਈ ਵਾਲੀ, ਹੀਰੇ ਵਾਲੀ, ਜਿਹਦੇ ਮਾ ਹੀਰਾ ਤੈਨੂੰ ਖਬਰ ਅੰਦਰ ਤੇ ਲੜਾਈ।
ਉਹੀ ਲਾ ਦੇਣੀ। ਚੱਲ ਠੀਕ ਆ ਬਾਈ। ਜਿਹੜਾ ਬਾਈ ਤੁਸੀਂ ਵੀਡੀਓ ਦੇਖੀ ਹੋਣੀ, ਹੀਰਾ ਸਾਨੂੰ ਮੈਨੂੰ ਪੱਖਾ ਝੱਲਦਾ, ਮੈਂ ਗੋਹਾ ਚੱਕਣ ਲੱਗਿਆ ਹੋਇਆ ਨਾ।
ਬਾਈ ਦੱਸਾਂ ਇਹ ਜਿਹਾ ਲਗਵਾਈ ਤੂੰ ਜਿਹਦੇ ਅੱਗੇ ਅੱਗੇ ਕਰੀ ਜਾਵੇ।
ਅੱਛਾ, ਉਹ ਜੀ ਲਵਾਵਾਂ ਫੋਟੋ, ਉਹ ਉੱਥੇ ਲਾ ਦੇਣੀ ਆ, ਉਹਦੇ ਖਾਲੀ ਜਗ੍ਹਾ ਪਈ ਆ ਉੱਥੇ, ਸਕਰੀਨ ਲਾਉਣੀ ਆਪਾਂ ਨੇ, ਖੋਲੀ ਵੀ ਉੱਥੇ ਲਾ ਦੇਣੀ।
ਹਾਂ, ਉੱਥੇ ਉੱਥੇ ਸਕਰੀਨ ਖੋਲ ਕੇ ਉਹ ਲਾ ਦੇਣੀ, ਉਹਦੇ ਬਾਅਦ ਇੱਕ ਰੋਬੋਟ ਲਗਵਾ ਦੇਣਾ ਜਿਹੜਾ ਏਦਾਂ ਏਦਾਂ ਕਰੀ ਜਾਵੇ ਔਰ ਸਾਰੇ ਹੱਸੀ ਜਾਣਗੇ।
ਹਾਂ ਬਸ ਠੀਕ ਆ, ਬਸ ਠੀਕ ਆ, ਠੀਕ ਆ ਚੱਲ। ਆਹ ਦੇ ਹੀਰੇ ਦੇ ਉੱਪਰ ਤਾਂ ਤੂੰ ਬੈਠਾ ਦੇ, ਹੀਰੇ ਦੀ ਫੋਟੋ ਲਾਈ ਵੀ ਆਪਾਂ ਨੇ ਉਰੇ। ਉਹ ਦੇਖੀ ਲੱਡੂ, ਹੀਰੇ ਦੀ ਫੋਟੋ ਲੱਗੀ ਵੀ ਆ ਦੇ। ਹੀਰੇ ਦਾ ਨਾਮ ਦੇ ਕਿੰਨੀ ਜਗ੍ਹਾ ਲਿਖਿਆ ਹੋਇਆ ਆ ਦੇਖ, ਲਾਈਟ ਦੇ ਵਿੱਚ ਵੀ ਹੀਰਾ, ਠੀਕ ਆ, ਆਹ ਸਾਈਡ ਪਰ ਵੀ ਹੀਰਾ, ਕਿੰਨੇ ਹੀਰੇ ਲਿਖੇ ਹੋਏ ਆ।
ਹਾਂ ਹਾਂ, ਹੀਰੇ ਤਾਂ ਠੀਕ ਆ।
ਹੂੰ, ਇਹ ਲਾਈਟਾਂ ਵੀ ਵੱਜਦੀਆਂ ਹੀਰੇ ਤੇ। ਆਹ ਦੇਖ,
ਹੀਰਾ ਹੀਰਾ
ਉਹ ਹੀਰੇ 'ਚ ਵੀ ਬਲਦੀਆਂ ਦੇ, ਹੀਰੇ ਦੀ ਫੋਟੋ ਬਣੀ ਵੀ, ਉਰੇ ਵੀ ਹੀਰੇ ਦੀ ਫੋਟੋ ਬਣੀ ਵੀ, ਇੱਕ ਆਹ ਹੀਰੇ ਦੀ ਫੋਟੋ ਬਣੀ, ਇੱਕ ਉਹ ਗੱਭੇ ਬਣੀ ਵੀ, ਹੀਰਾ ਹੀ ਹੀਰਾ ਹੋਇਆ ਪਿਆ।
ਹੀਰਾ ਉਹ ਦੇਖ, ਹੀਰਾ ਉਹ ਦੇਖ,
ਤੇਰੀ ਤੂੰ ਐਂ ਕਰੀ, ਤੂੰ ਹੀਰੇ ਦੇ ਉੱਪਰ ਬਹਿ ਜੀ, ਤੇਰੀ ਫੋਟੋ ਲਵਾ ਦੂੰਗਾ ਹੀਰੇ ਨਾਲ। ਉਰੇ ਲਾਉਣੀ ਹੈ ਕਿ ਉੱਥੇ?
ਤੂੰ ਲਾ ਦੀ ਦਸਾ, ਤੂੰ ਸਕਰੀਨ ਦੇ ਉੱਪਰ ਲਾ ਦੀ, ਉੱਪਰ ਤੱਕ।
ਬਸ ਠੀਕ ਆ ਫਿਰ, ਬਸ ਠੀਕ ਆ, ਉੱਪਰ ਲਾ ਦੂੰਗਾ ਮੈਂ ਪੱਕਾ।